ਪਾਤਾਲ ਤਿਸੈ ਧਰਤੀ ਥਾਪ ਰਖੀ ਧਰਮਸਾਲ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿਸੈ ਸੋਹਣ ਪੰਜ ਫਰਮਾਨ, ਨਦਰੀ ਕਰਮ ਭਵਾਨੀ ਤਾਣ। ਕੱਚ ਫਰਮਾਨ, ਨਦਰੀ ਕਰਮ ਭਵਾਨੀ ਤਾਣ। ਕੱਚ ਪਕਾਈ ਓਥੈ ਪਾਏ, ਨਾਨਕ ਗਿਆ ਜਾਪੈ ਜਾਏ। ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਇਹੋ ਕਰਮ। ਕੇਤੇ ਹੋ ਕਰਮ, ਕੇਤੇ ਹੋ ਕੇਤੇ ਆਨੰਦ ਕਹੈ ਪਿਛੈ ਪਛਤਾ ਆਨੰਦ ਕਹੈ ਪਿਛੈ ਪਛਤਾਏ ਤੋੜ ਨਾ ਕੋਈ ਆਨੰਦ ਕਹੈ ਪਿਛੈ ਪਛਤਾਏ ਤੋੜ ਨਾ ਕੋਈ ਹੋਰ। ਦਿੱਤਾ ਮਾਂ ਮੈਂ ਪਾਇਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹਰ ਨਾਮ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਦੁਖ ਨੂੰ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ। ਕਹੈ ਅਨੇਕ ਰੂਪ ਨਾਉ ਨਵ ਨਿਧ, ਤਿਸ ਦਾ ਰੰਗ ਜਿਸ ਵਡ ਭਾਗੀ ਹੋ ਸਗਲ ਪਾਰ ਤੇ ਪੂਰੇ ਗੁਰ ਤੇ ਜਾਣੀ, ਸੁਣ ਤੇ ਪੁਨੀਤ ਕਹਤੇ ਪਵਿੱਤ ਜੀ ਅਨਹਦ ਤੂਰਿਆ ਘਰ
ਪਿੰਡ ਤੇਰੇ ਤੁਮਰੀ ਕਿਰਪਾ ਮਹਿ ਸੂਖ
ਘਨੇਰ।
ਕੋਇ ਨ ਜਾਣੈ ਤੁਮਰਾ ਅੰਤ, ਉਦਰ ਮਿਤ ਤੁਮ ਹੀ ਜਾਣੀ। ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ
ਤੇਰਾ ਵਾਹਿਗੁਰੂ।
ਕਹੋ ਨਾਨਕ ਸਭ
ਤੇਰੀ ਵਡਿਆਈ।
ਕੋਈ ਨਾਮਾ ਬਾਜੀ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ ਸਿਮਰਉ ਸ੍ਰੀ ਹਰਿ ਰਾਇ। ਦੀਪ ਸਿੰਘ ਜੀਓ, ਆਪ ਜੀਆਂ ਅਮਰੀਕ ਸਿੰਘ ਜੀਆਂ ਦੇ ਗ੍ਰਹਿ ਵਿਖੇ ਮਹਾਰਾਜ ਚਿੰਤ ਆਪ ਜੀਆਂ ਦੀ ਮਹਾਨ ਕਿਰਪਾ ਦਇਆ ਰਹਿਮਤ ਹੋਈ ਹੈ ਜੀ। ਆਦਿ ਤੋਂ ਮੱਧ ਸੰਪੂਰਨ ਭੋਗ ਪਾਏ ਗਏ ਹਨ ਸਤਿਗੁਰੂ ਜੀਓ। ਆਪ ਜੀਆਂ ਦੀ ਪਾਠੀ ਸਿੰਘਾਂ ਕੋਲੋਂ ਅੰਮ੍ਰਿਤਮਈ ਬਾਣੀ ਪੜ੍ਹਦਿਆਂ, ਗ੍ਰਹਿ ਸੇਵਕਾਂ ਕੋਲੋਂ ਸੇਵਾ ਕਰਦਿਆਂ, ਸੰਗਤਾਂ ਤੋਂ ਸੇਵਾ ਕਰਦਿਆਂ ਮਹਾਰਾਜ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ, ਅੱਗੇ ਤੋਂ ਚੇਤਾ ਸੁਧਾਰ ਬਖਸ਼ਿਸ਼ ਕਰਨਾ ਮਹਾਰਾਜ। ਸਮੂਹ ਸੰਗਤਾਂ ਵੱਲੋਂ ਸਤਿਗੁਰੂ ਜੀਓ ਦੇਸ਼ਾਂ ਵਿਦੇਸ਼ਾਂ ਤੋਂ, ਨਗਰਾਂ ਤੋਂ ਮਹਾਰਾਜ ਬੇਅੰਤ ਸੇਵਾਵਾਂ ਭੇਜੀਆਂ ਗਈਆਂ ਹਨ ਮਹਾਰਾਜ। ਸਮੂਹ ਸੰਗਤਾਂ ਦੇ ਨਾਮ ਆਪ ਜਾਣਦੇ ਹੋ ਸਤਿਗੁਰੂ ਜੀਓ। ਜਿਸ ਜਿਸ ਭਾਵਨਾ ਨੂੰ ਲੈ ਕਰਕੇ ਮਹਾਰਾਜ ਸੇਵਾਵਾਂ ਪਹੁੰਚੀਆਂ ਨੇ ਮਹਾਰਾਜ, ਆਪ ਜੀਆਂ ਨੇ ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ, ਦਰੋਂ ਘਰੋਂ ਗੁਰਸਿੱਖੀ ਦੀ ਦਾਤ, ਚੜ੍ਹਦੀ ਕਲਾ ਦਾ ਜੀਵਨ ਭਰੋਸਾ ਬਖਸ਼ਿਸ਼ ਕਰਨਾ, ਅੰਗ ਸੰਗ ਸਹਾਇਤਾ ਕਰਨੀ ਮਹਾਰਾਜ। ਮਨਾਏ ਹੋਏ ਪੁਰਬ ਸਫਲੇ ਕਰਨੇ ਸਤਿਗੁਰੂ ਜੀਓ। ਆਪ ਜੀਆਂ ਨੂੰ ਸੇਵਕ ਪਰਿਵਾਰ ਵੱਲੋਂ ਮਹਾਰਾਜ ਸੁੰਦਰ ਪੁਸ਼ਾਕੇ ਪਹਿਨਾਏ ਗਏ ਹਨ। ਅੰਗੀਕਾਰ ਕਰਦੇ ਆ ਸੇਵਕ ਪਰਿਵਾਰ ਦੇ ਲੋਕ ਪਰਲੋਕ ਅੰਦਰ ਮਾਲ ਪਰਦੇ ਢੱਕਣੇ, ਇੱਜ਼ਤ ਪੱਤ ਦੇ ਸਹਾਈ ਹੋਣਾ। ਪਾਠੀ ਸਿੰਘਾਂ ਦੇ ਤਨ ਰਵਾ ਵਾਸਤੇ ਬੇਅੰਤ ਮਾਇਆ ਭੇਟ ਹੋਈ ਆ ਸਤਿਗੁਰੂ ਜੀਓ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਪਹੁੰਚੀ ਸਤਿਗੁਰੂ ਜੀ, ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ, ਬੱਚਿਆਂ ਦੀ ਵਿਦੇਸ਼ਾਂ ਵਿੱਚ ਅੰਗ ਸੰਗ ਸਹਾਇਤਾ ਕਰਨੀ ਮਹਾਰਾਜ। ਆਪ ਜੀਆਂ ਦੇ ਬਖਸ਼ਿਸ਼ ਕੀਤੇ ਭੰਡਾਰਿਆਂ ਵਿੱਚੋਂ ਮਹਾਰਾਜ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਸੱਜ ਕੇ ਆਪ ਜੀ ਕੇ ਹਜ਼ੂਰ ਹਾਜ਼ਰ ਨੇ ਮਹਾਰਾਜ। ਦੇਗ ਤਿਆਰ ਕਰਦਿਆਂ, ਲਿਆਉਂਦਿਆਂ, ਬਾਣੀ ਪੜ੍ਹਦਿਆਂ, ਸਿਮਰਨ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਸੂਖਮ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ। ਦਰ ਤੇ ਆਈ ਦੇਗ ਨੂੰ ਕਰੀ ਪਾਕ ਸਾਲ ਸੋਚ ਪਵਿੱਤਰਾ। ਹੁਣ ਲਾਵੋ ਭੋਗ ਹਰਿ ਰਾਏ, ਸੀਤ ਪ੍ਰਸਾਦ ਸਮੂਹ ਸਾਧ ਸੰਗਤ ਲਾਇਕ ਹੋਏ। ਜੋ ਜੋ ਛਕੇ ਸਵਾਸ ਸਵਾਸ ਨਾਮ ਜਪੇ ਮਹਾਰਾਜ। ਖਾਲਸੇ ਪੰਥ ਦੀ ਚੜ੍ਹਦੀ ਕਲਾ ਕਰੋ ਮਹਾਰਾਜ। ਨਗਰ ਭਲਾ ਕਰੋ ਮਹਾਰਾਜ। ਕਰੋ ਕਿਰਪਾ, ਪਾਵਨ ਪਵਿੱਤਰ ਹੁਕਮ ਦੀ ਦਾਤ ਬਖਸ਼ਿਸ਼ ਕਰੋ ਮਹਾਰਾਜ। ਸੰਗਤਾਂ ਨੂੰ ਕਿਰਤਾਰਥ ਕਰੋ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਣ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।